ਆਓ ਅਸੀਂ ਦੇਖਦੇ ਹਾਂ ਯੋਹਨਾ 11 ਅਧਿਆਏ ਉਹਦੀ 40 ਨੰਬਰ ਆਇਤ ਦੇ ਵਿੱਚ ਯਿਸੂ ਨੇ ਉਹਨਾਂ ਉਹਨੂੰ ਕਿਹਾ ਕਿ ਮੈਂ ਤੈਨੂੰ ਨਹੀਂ ਆਖਿਆ ਭਈ ਜੇ ਤੂੰ ਪ੍ਰਤੀਤ ਕਰੇ ਤਾਂ ਪਰਮੇਸ਼ਵਰ ਦੀ ਵਡਿਆਈ ਵੇਖੇਂਗੀ ਹallelujah ਆਪਾਂ ਹੁਣੇ ਗੱਲ ਕਰ ਰਹੇ ਸੀ ਮਰਦਾ ਜ਼ਿੰਦਾ ਹੋਣ ਦੀ ਗੱਲ ਇੱਥੇ ਲਾਜ਼ਰਸ ਜੋ ਪ੍ਰਭੂ ਯਿਸੂ ਮਸੀਹ ਜੀ ਦਾ ਦੋਸਤ ਵੀ ਆ ਪ੍ਰਭੂ ਯਿਸੂ ਮਸੀਹ ਦਾ ਚੇਲਿਆਂ ਦੇ ਵਾਂਗੂ ਪਿਆਰ ਕਰਨ ਵਾਲਾ ਵੀ ਆ ਮਾਰ ਚੁੱਕਿਆ ਆ ਔਰ ਉਹਦੀਆਂ ਭੈਣਾਂ ਰੋਂਦੀਆਂ ਆ ਪ੍ਰਭੂ ਯਿਸੂ ਮਸੀਹ ਕਬਰ ਦੇ ਬੂਹੇ ਤੇ ਖੜੇ ਆ ਉਹਨਾਂ ਨੇ ਕਿਹਾ ਪੱਥਰ ਨੂੰ ਪਾਸੇ ਕਰ ਦਿਓ ਔਰ ਪ੍ਰਭੂ ਯਿਸੂ ਮਸੀਹ ਇੱਥੇ ਉਹਦੀ ਭੈਣ ਨੂੰ ਕੀ ਕਹਿ ਰਹੇ ਆ ਕਹਿੰਦੇ ਕੀ ਮੈਂ ਤੈਨੂੰ ਨਹੀਂ ਆਖਿਆ ਭਈ ਜੇ ਤੂੰ ਪ੍ਰਤੀਤ ਕਰੇ ਤਾਂ ਪਰਮੇਸ਼ਵਰ ਦੀ ਵਡਿਆਈ ਵੇਖੇਗੀ ਜਿਹੜਾ ਪ੍ਰਤੀਤ ਕਰੂਗਾ ਜਿਹੜਾ ਵਿਸ਼ਵਾਸ ਕਰੂਗਾ ਉਹ ਜ਼ਰੂਰ ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਦੀ ਮਹਿਮਾ ਨੂੰ ਦੇਖੇਗਾ ਹਾਲੇਲੂਇਆ ਤੁਸੀਂ ਜ਼ਰੂਰ ਪਰਮੇਸ਼ਵਰ ਦੀ ਮਹਿਮਾ ਨੂੰ ਦੇਖੋਗੇ ਅਗਰ ਤੁਸੀਂ ਯਕੀਨ ਕਰੋਗੇ ਕਿ ਮੇਰਾ ਪਰਮੇਸ਼ਵਰ ਸਭ ਕੁਝ ਕਰਨ ਦੇ ਲਈ ਸਮਰਥੀ ਆ ਹallelujah ਜਿਨ੍ਹਾਂ ਦੇ ਜੀਵਨ ਦੇ ਵਿੱਚ ਚਿੰਨ ਚਮਤਕਾਰ ਹੁੰਦੇ ਆ ਉਹ ਕੌਣ ਲੋਕੀ ਆ ਜਿਹੜੇ ਪ੍ਰਤੀਤ ਕਰਦੇ ਆ ਜਿਹੜੇ ਵਿਸ਼ਵਾਸ ਕਰਦੇ ਆ ਕਿ ਪ੍ਰਭੂ ਮੇਰੇ ਲਈ ਕਰੇਗਾ ਅਰ ਜ਼ਰੂਰ ਕਰੇਗਾ ਕਿਉਂਕਿ ਮੇਰਾ ਈਮਾਨ ਪਰਮੇਸ਼ਵਰ ਦੇ ਉੱਤੇ ਹੈ ਅਰ ਪ੍ਰਭੂ ਜੀ ਉਹਨਾਂ ਦੇ ਜੀਵਨ ਦੇ ਵਿੱਚ ਕਰਦੇ ਆ ਹallelujah ਪਰ ਜਿਹੜੇ ਚੁੱਪ ਕਰਕੇ ਬੈਠੇ ਰਹਿੰਦੇ ਆ ਜਿਹੜੇ ਚੁੱਪ ਕਰਕੇ ਸੁਣਦੇ ਰਹਿੰਦੇ ਆ ਕੋਈ ਉਹ ਆਪਣੇ ਦਿਲ ਤੱਕ ਉਸ ਚੀਜ਼ ਨੂੰ ਨਹੀਂ ਲੈ ਕੇ ਜਾਂਦੇ ਕੋਈ ਆਪਣਾ ਟਾਰਗੇਟ ਨਹੀਂ ਸੈੱਟ ਕੀਤਾ ਕੋਈ ਵਿਸ਼ਵਾਸ ਨਹੀਂ ਵਧਾਇਆ ਕੋਈ ਈਮਾਨ ਨਹੀਂ ਰੱਖਿਆ ਉਹਨਾਂ ਦੇ ਜੀਵਨ ਵਿੱਚ ਕਦੀ ਚਮਤਕਾਰ ਨਹੀਂ ਹੁੰਦਾ ਇੱਥੇ ਇਹ ਨਹੀਂ ਲਿਖਿਆ ਜਿਹੜੇ ਪਰਤੌਣ ਲਈ ਆਉਣਗੇ ਜਿਹੜੇ ਪਰਮੇਸ਼ਵਰ ਨੂੰ ਪਰਤੌਣਗੇ ਉਹ ਚਮਤਕਾਰ ਨੂੰ ਦੇਖਣਗੇ ਉਹ ਪਰਮੇਸ਼ਵਰ ਦੀ ਵਡਿਆਈ ਨੂੰ ਦੇਖਣਗੇ ਅਗਰ ਕੋਈ ਜਣਾ ਇਹ ਕਵੇ ਕਿ ਮੈਂ ਦੇਖਦਾ ਤੁਹਾਡਾ ਯਿਸੂ ਕਿੱਦਾਂ ਕੰਮ ਕਰਦਾ ਆ ਦੇਖਣ ਨਾਲ ਦੇਖਣ ਨਾਲ ਕੀ ਫਰਕ ਪੈਂਦਾ ਯਿਸੂ ਤਾਂ ਯਿਸੂ ਆ ਭਾਈ ਹallelujah ਤੇ ਉਹਨੇ ਯਿਸੂ ਹੀ ਰਹਿਣਾ ਹੈ ਹallelujah ਜੇ ਤੂੰ ਕਹਿ ਵੀ ਤਵੇਂ ਕੁਛ ਤੇ ਉਹਨੇ ਬਦਲਣਾ ਨਹੀਂ ਹallelujah ਕਿਉਂਕਿ ਪਰਮੇਸ਼ਵਰ ਦੇ ਤੁਲ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ ਹੈ ਹallelujah ਤੇ ਮਨੁੱਖਾਂ ਦੇ ਬੋਲਣ ਦੇ ਨਾਲ ਜਾਂ ਚੁੱਪ ਰਹਿਣ ਦੇ ਨਾਲ ਪਰਮੇਸ਼ਵਰ ਨੂੰ ਫਰਕ ਨਹੀਂ ਪੈਂਦਾ ਅਗਰ ਪਰਮੇਸ਼ਵਰ ਜੀ ਦੀ ਮਹਿਮਾ ਦੇਖਣੀ ਆ ਅਗਰ ਕੋਈ ਮਨੁੱਖ ਪਰਮੇਸ਼ਵਰ ਦੀ ਮਹਿਮਾ ਦੇਖਣੀ ਚਾਹੁੰਦਾ ਆ ਤਾਂ ਪਹਿਲਾਂ ਉਹ ਕੀ ਕਰੇ ਪ੍ਰਤੀਤ ਕਰੇ ਹallelujah ਉਹ ਵਿਸ਼ਵਾਸ ਕਰੇ ਅਗਰ ਅੱਜ ਕੋਈ ਦੁੱਖ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਆਇਆ ਆ ਤੇ ਉਹ ਚੁੱਪ ਕਰਕੇ ਨਾ ਬੈਠੇ ਉਹ ਪ੍ਰਤੀਤ ਕਰੇ ਉਹ ਨੇਛਾ ਕਰੇ ਕਿ ਮੈਂ ਸਹੀ ਜਗ੍ਹਾ ਤੇ ਆਇਆ ਆ ਮੈਂ ਪਰਮੇਸ਼ਵਰ ਜੀ ਦੀ ਹਜ਼ੂਰੀ ਵਿੱਚ ਆਇਆ ਅੱਜ ਮੈਂ ਚੰਗਾ ਹੋ ਕੇ ਜਾਵਾਂਗਾ ਹallelujah ਉਹ ਚੰਗਾ ਹੋ ਜਾਏਗਾ ਹallelujah ਅਗਰ ਅੱਜ ਕੋਈ ਇੱਥੇ ਦੁਖੀ ਆਇਆ ਆ ਤਾਂ ਉਹ ਪ੍ਰਤੀਤ ਕਰੇ ਕਿ ਮੈਂ ਪ੍ਰਤੀਤ ਕਰਦਾ ਮੈਂ ਪਰਮੇਸ਼ਵਰ ਦੀ ਮਹਿਮਾ ਨੂੰ ਦੇਖਾਂਗਾ ਅੱਜ ਉਹਦਾ ਦੁੱਖ ਕਟਿਆ ਜਾਊਗਾ ਹallelujah ਅਗਰ ਕੋਈ ਦੁਸ਼ਟ ਦੇ ਬੰਧਨ ਦੇ ਵਿੱਚ ਉਹ ਪ੍ਰਤੀਤ ਕਰੇ ਕਿ ਯਿਸੂ ਮਸੀਹ ਬੰਧਨਾਂ ਨੂੰ ਤੋੜਨ ਦੀ ਸਮਰਥ ਰੱਖਣ ਵਾਲੇ ਪਰਮੇਸ਼ਵਰ ਤੇ ਅੱਜ ਉਹ ਸਾਰੇ ਬੰਧਨਾਂ ਤੋਂ ਨਜਾਤ ਪਾਊਗਾ ਹallelujah ਤਾਂ ਪ੍ਰਤੀਤ ਕਰਨ ਵਾਲੇ ਪਰਮੇਸ਼ਵਰ ਦੀ ਮਹਿਮਾ ਨੂੰ ਦੇਖਦੇ ਆ ਹallelujah ਜਦੋਂ ਉਹਨਾਂ ਭੈਣਾਂ ਨੇ ਪ੍ਰਤੀਤ ਕੀਤੀ ਪ੍ਰਭੂ ਯਿਸੂ ਮਸੀਹ ਨੇ ਲਾਜ਼ਰ ਨੂੰ ਕਿਹਾ ਆ ਜਾ ਕਬਰ ਚੋਂ ਬਾਹਰ ਤੇ ਕੀ ਹੋਇਆ ਲਾਜ਼ਰ ਕਬਰ ਚੋਂ ਬਾਹਰ ਆ ਗਿਆ ਹallelujah ਅੱਜ ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਲੱਗਦੀਆਂ ਨਹੀਂ ਇੱਕ ਕਦੀ ਹੋ ਹੀ ਨਹੀਂ ਸਕਦਾ ਇੱਕ ਕਦੀ ਮਿਲ ਨਹੀਂ ਸਕਦਾ ਅੱਜ ਤੁਸੀਂ ਪ੍ਰਤੀਤ ਕਰੋ ਕਿ ਉਹ ਤੁਹਾਡੇ ਲਈ ਹੋ ਚੁੱਕਿਆ ਆ ਉਹ ਤੁਹਾਡੀਆਂ ਆ ਤੁਹਾਡੇ ਕੋਲੇ ਆ ਰਹੀਆਂ ਆ ਤਾਂ ਯਿਸੂ ਮਸੀਹ ਇਹਨਾਂ ਨੂੰ ਕਹੇ ਜੋ ਬਾਹਰ ਆਜੋ ਜਿੰਦਾ ਹੋ ਜੋ ਔਰ ਉਹ ਤੁਹਾਡੇ ਜੀਵਨ ਦਾ ਪੋਰਸ਼ਨ ਬਣਨ ਜਾ ਰਹੀਆਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਹallelujah ਅਗਰ ਤੁਸੀਂ ਪ੍ਰਤੀਤ ਕਰੋਗੇ ਤੁਸੀਂ ਪਰਮੇਸ਼ਵਰ ਦੀ ਮਹਿਮਾ ਨੂੰ ਦੇਖੋਗੇ ਅੱਜ ਬਹੁਤ ਸਾਰੇ ਲੋਕ ਆ ਉਹਨਾਂ ਨੂੰ ਲੱਗਦਾ ਕਿ ਸਾਡੇ ਜੀਵਨ 'ਚ ਕੰਮ ਨਹੀਂ ਹੋ ਰਿਹਾ ਕੋਈ ਤਾਂ ਕਾਰਨ ਆ ਕਿਉਂ ਨਹੀਂ ਕੰਮ ਹੋ ਰਿਹਾ ਬਹੁਤ ਸਾਰੇ ਲੋਕ ਗਵਾਹੀਆਂ ਨਾਲ ਆ ਰਹੇ ਆ ਉਹਨਾਂ ਦੇ ਜੀਵਨ 'ਚ ਗਵਾਹੀਆਂ ਕਿੱਦਾਂ ਬਣ ਰਹੀਆਂ ਔਰ ਤੁਹਾਡੀਆਂ ਗਵਾਹੀਆਂ ਕਿਉਂ ਰੁਕੀਆਂ ਹੋਈਆਂ ਉਹਨਾਂ ਲਈ ਪਰਮੇਸ਼ਵਰ ਜੀ ਜ਼ਿੰਮੇਵਾਰ ਨਹੀਂ ਆ ਅਸੀਂ ਆਪਣੇ ਆਪ ਨੂੰ ਦੇਖਣਾ ਆ ਜਾਂ ਤਾਂ ਪ੍ਰਤੀਤ ਕਰਨੇ ਵਿੱਚ ਲਿੱਸੇ ਆ ਢਿੱਲੇ ਆ ਮੱਠੇ ਆ ਤੇ ਜਾਂ ਫਿਰ ਪ੍ਰਾਰਥਨਾ ਨਹੀਂ ਕਰਦੇ ਪ੍ਰਾਰਥਨਾ ਕਰੋ ਪ੍ਰਤੀਤ ਦੇ ਨਾਲ ਕਰੋ ਪਰਮੇਸ਼ਵਰ ਦੇ ਵਿੱਚ ਭਰੋਸਾ ਰੱਖੋ ਅਰ ਆਪਣਾ ਰੈਗੂਲਰ ਟਾਈਮ ਸੈੱਟ ਕਰੋ ਪ੍ਰਾਰਥਨਾ ਦਾ ਇੱਕ ਟਾਈਮ ਸੈੱਟ ਕਰੋ ਕਿ ਇਸ ਸਮੇਂ ਵਿੱਚ ਮੈਂ ਪ੍ਰਾਰਥਨਾ ਕਰਾਂ ਕਰਨੀ ਆ ਦੇਖੋ ਪ੍ਰਾਰਥਨਾ ਕਰਨਾ ਕੋਈ ਔਖਾ ਕੰਮ ਨਹੀਂ ਆ ਜੇਕਰ ਤੁਸੀਂ ਕਹੋ ਕਿ ਮੈਂ 4 ਘੰਟੇ ਪ੍ਰਾਰਥਨਾ ਕਰਦਾ ਪਰ ਹਫਤੇ ਚ ਇੱਕੋ ਦਿਨ 4 ਘੰਟੇ ਪ੍ਰਾਰਥਨਾ ਕਰੋ ਤੇ ਬਾਅਦ ਚ ਤੁਸੀਂ 4 ਮਿੰਟ ਵੀ ਨਾ ਕਰੋ ਤੇ ਕੋਈ ਗੱਲ ਬਣਨ ਵਾਲੀ ਨਹੀਂ ਆ ਪਰ ਤੁਸੀਂ ਆਪਣਾ ਨਿਤਨੇਮ ਬਣਾਓ ਤੁਸੀਂ ਆਪਣੀ ਰੈਗੂਲਰ ਟਾਈਮਿੰਗ ਸੈੱਟ ਕਰੋ ਕਿ ਇਹ ਟਾਈਮ ਜਿਹੜਾ ਮੇਰਾ ਤੇ ਮੇਰੇ ਪ੍ਰਭੂ ਜੀ ਦਾ ਟਾਈਮ ਆ ਇੰਨਾ ਟਾਈਮ ਮੈਂ ਪ੍ਰਾਰਥਨਾ ਕਰਨੀ ਆ ਇੰਨਾ ਟਾਈਮ ਹੈ ਬਾਈਬਲ ਪੜ੍ਹਨੀ ਆ ਅਰ ਪ੍ਰਤੀਤ ਵਿੱਚ ਬਣੇ ਰਹਿਣਾ ਹੈ ਕਿ ਜੋ ਬਚਨ ਦੇ ਵਿੱਚ ਲਿਖਿਆ ਉਹ ਸੱਚ ਆ ਮੇਰਾ ਪਰਮੇਸ਼ਵਰ ਸੱਚਾ ਪਰਮੇਸ਼ਵਰ ਆ ਮੇਰਾ ਪਰਮੇਸ਼ਵਰ ਜਿਉਂਦਾ ਪਰਮੇਸ਼ਵਰ ਆ ਮੇਰੀਆਂ ਦੁਆਵਾਂ ਦਾ ਉੱਤਰ ਦੇਣ ਵਾਲਾ ਪਰਮੇਸ਼ਵਰ ਆ ਅਗਰ ਇਸ ਭੈਣ ਦੇ ਜੀਵਨ ਦੇ ਵਿੱਚ ਗਵਾਹੀ ਬਣੀ ਆ ਇਸ ਭਰਾ ਦੇ ਜੀਵਨ ਦੇ ਵਿੱਚ ਗਵਾਹੀ ਬਣੀ ਆ ਤਾਂ ਨੈਕਸਟ ਟੈਸਟੀਮਨੀ ਮੇਰੀ ਹੋਏਗੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਔਰ ਤੁਸੀਂ ਦੇਖਿਓ ਹਰ ਉਹ ਕੰਮ ਜੋ ਤੁਸੀਂ ਚਾਹੁੰਦੇ ਆ ਉਹ ਪੂਰਾ ਹੋਏਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਹਾਲੇਲੂਇਆ ਸੋ ਇਹ ਜਿਹੜਾ ਸੀਜ਼ਨ ਇਹ ਪਰਮੇਸ਼ਵਰ ਦੀ ਮਹਿਮਾ ਨੂੰ ਦੇਖਣ ਦਾ ਸੀਜ਼ਨ ਆ ਹਾਲੇਲੂਇਆ ਅਰ ਪਰਮੇਸ਼ਵਰ ਤੁਹਾਡੀ ਮਹਿਮਾ ਨੂੰ ਵਧਾਉਣਗੇ ਜਦੋਂ ਤੁਸੀਂ ਪਰਮੇਸ਼ਵਰ ਦੀ ਮਹਿਮਾ ਕਰਨੀ ਸ਼ੁਰੂ ਕਰਦੇ ਹੋਗੇ ਹallelujah ਉਹ ਲੋਕ ਜਿਹੜੇ ਅੱਜ ਤੁਹਾਡੀ ਗਰੀਬੀ ਤੇ ਹੱਸਦੇ ਆ ਉਹ ਲੋਕ ਜਿਹੜੇ ਅੱਜ ਤੁਹਾਡੇ ਬੇਵਸ ਹੋਣ ਤੇ ਹੱਸਦੇ ਆ ਤੁਹਾਡੀ ਲਚਾਰੀ ਤੇ ਹੱਸਦੇ ਆ ਉਹ ਸ਼ਰਮਿੰਦੇ ਹੋਣਗੇ ਅਰ ਤੁਹਾਡੀਆਂ ਕਮਜ਼ੋਰੀਆਂ ਤੁਹਾਡੀਆਂ ਪਰੇਸ਼ਾਨੀਆਂ ਤੁਹਾਡੀਆਂ ਬਿਮਾਰੀਆਂ ਤੁਹਾਡੀ ਤੰਗੀ ਤੁਹਾਡੀ ਗਰੀਬੀ ਤੁਹਾਡੇ ਕਰਜ਼ੇ ਤੁਹਾਡੀ ਗਵਾਹੀ ਬਣਨਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਹallelujah ਕਈ ਵਾਰ ਸਾਡੇ ਜੀਵਨ ਦੇ ਵਿੱਚ ਪ੍ਰੋਬਲਮ ਹੁੰਦੀ ਆ ਅਰ ਪ੍ਰਭੂ ਜੀ ਹੋਣ ਦਿੰਦੇ ਆ ਇਸ ਕੱਲ ਨੂੰ ਉਹੀ ਤੁਹਾਡੀ ਟੈਸਟੀਮਨੀ ਬੜੇ ਉਹ ਲੋਕ ਜਿਨ੍ਹਾਂ ਨੇ ਤੁਹਾਨੂੰ ਰੋਂਦਿਆਂ ਹੋਇਆਂ ਦੇਖਿਆ ਉਹ ਜਦੋਂ ਤੁਹਾਨੂੰ ਹੱਸਦਿਆਂ ਹੋਇਆਂ ਦੇਖਣ ਤਾਂ ਤੁਹਾਡੇ ਪਰਮੇਸ਼ਵਰ ਦੀ ਮहिमा ਕਰਨ ਹallelujah ਉਹ ਤੋਂ ਜਾਣਨ ਕਿ ਸੱਚੀ ਇਹਨੂੰ ਇਸ ਸਮੱਸਿਆ ਚ ਕੋਈ ਮਨੁੱਖ ਬਾਹਰ ਕੱਢਣ ਵਾਲਾ ਨਹੀਂ ਸੀ ਪਰ ਪਰਮੇਸ਼ਵਰ ਨੇ ਇਹਨੂੰ ਬਾਹਰ ਕੱਢਿਆ ਹallelujah ਇਸ ਲਈ ਅੱਜ ਜੋ ਵੀ ਤੁਹਾਡੇ ਹਾਲਾਤ ਆ ਜੋ ਵੀ ਤੁਹਾਡੇ ਸਿਚੁਏਸ਼ਨ ਉਹ ਮਾੜੇ ਨਹੀਂ ਆ ਉਹ ਕੱਲ ਦੀ ਗਵਾਹੀ ਆ ਹallelujah ਇਸ ਲਈ ਜੇ ਤੁਹਾਡੀ ਬਿਮਾਰੀ ਉਹਨੂੰ ਕਦੀ ਵੀ ਬਿਮਾਰੀ ਨਹੀਂ ਕਹਿਣਾ ਉਹਨੂੰ ਕਹੋ ਇਹ ਮੇਰੀ ਟੈਸਟੀਮਨੀ ਆ ਹallelujah ਕੋਈ ਸਿਕਨੈਸ ਆਉਂਦੀ ਆ ਨਾ ਤਾਂ ਕੋਈ ਪੁੱਛੇ ਤੂੰ ਬਿਮਾਰ ਹੈ ਨਹੀਂ ਤੁਹਾਨੂੰ ਕਿੰਨੇ ਕਿਹਾ ਬਿਮਾਰ ਆ ਇਹ ਤਾਂ ਗਵਾਹੀ ਰੈਡੀ ਆ ਕੱਲ ਦੀ ਗਵਾਹੀ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਤੁਸੀਂ ਗਰੀਬੀ ਵਿੱਚ ਨਹੀਂ ਅਸੀਂ ਗਰੀਬੀ ਵਿੱਚ ਨਹੀਂ ਅਸੀਂ ਗਵਾਹੀ ਦੇ ਵਿੱਚ ਆ ਕਿਉਂਕਿ ਇਹ ਕੱਲ ਦੀ ਗਵਾਹੀ ਰੈਡੀ ਹੋ ਰਹੀ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਤੁਸੀਂ ਫਿਕਰਮੰਦ ਨਹੀਂ ਅਸੀਂ ਫਿਕਰਮੰਦ ਨਹੀਂ ਆ ਅਸੀਂ ਗਵਾਹੀ ਦਾ ਪਾਰਟ ਪਲੇ ਕਰ ਰਹੇ ਕਿਉਂਕਿ ਇਹ ਕੱਲ ਦੀ ਟੈਸਟੀਮਨੀ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਕਿਉਂਕਿ ਫੇਲਿਅਰ ਤੁਹਾਡਾ ਪੋਰਸ਼ਨ ਨਹੀਂ ਆ ਤੁਸੀਂ ਪਤੇ ਦੇ ਨਾਲ ਆਪਣੇ ਹਾਲਾਤਾਂ ਦੇ ਵਿੱਚੋਂ ਬਾਹਰ ਆ ਰਹੇ ਆ ਹਾਲੇਲੂਇਆ